ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਟਰੈਕਟਰ ਵਾਲੀ ਕੁੜੀ ਦੇ ਨਾਂ ਦੇ ਨਾਲ ਮਸ਼ਹੂਰ ਉਪਲ ਫਾਰਮਜ਼ ਨਾਂ ਦੀ ਆਈਡੀ ਤੋਂ ਅਕਸਰ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਟਰੈਕਟਰਾਂ ਦੇ ਨਾਲ ਵੀਡੀਓਜ਼ ਪਾਉਣ ਵਾਲੀ ਉਹ ਕੁੜੀ ਗੁਰਮਨਜੋਤ ਕੌਰ, ਜਿਸ ਦੀਆਂ ਕਿ ਟਰੈਕਟਰ ਵਾਲੀਆਂ ਵੀਡੀਓਜ਼ ਕਾਫੀ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਸੀ, ਪਰ ਬੀਤੇ ਕੁਝ ਦਿਨਾਂ ਤੋਂ ਆਪਣੀ ਇੱਕ ਵਾਇਰਲ ਗਲਤ ਵੀਡੀਓ ਦੇ ਕਰਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਇਹ ਕੁੜੀ ਰਹੀ, ਜਿੱਥੇ ਕਿ ਉਸਦੇ ਮੰਗੇਤਰ ਵੱਲੋਂ ਹੀ ਉਸ ਕੁੜੀ ਦੀ ਇੱਕ ਗਲਤ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ। ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਦੋਸਤੋ, ਪਹਿਲਾਂ ਦੱਸ ਦਿੰਦੇ ਆ ਕਿ ਇਹ ਕੁੜੀ ਜੋ ਕਿ ਅਕਸਰ ਟਰੈਕਟਰ ਦੇ ਨਾਲ ਸੰਬੰਧਿਤ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੀ ਸੀ, ਆਪਣੇ ਮਾਪਿਆਂ ਦੀ ਇਕੱਲੀ ਕੁੜੀ ਹੈ। ਮਾਤਾ ਦੀ ਮ- ਮੌਤ ਹੋ ਚੁੱਕੀ ਹੈ ਦੋ ਹਜ਼ਾਰ ਤੇਰਾਂ ਦੇ ਵਿੱਚ ਤੇ ਪਿਤਾ ਤੇ ਇਹ ਦੋਵੇਂ ਹੀ ਇੱਕ ਦੂਜੇ ਦਾ ਸਹਾਰਾ ਹਨ। ਅਕਸਰ ਟਰੈਕਟਰ ਦੇ ਨਾਲ ਇਹ ਵੀਡੀਓਜ਼ ਪਾਉਂਦੀ ਸੀ ਅਤੇ ਕੁਝ ਸਮਾਂ ਪਹਿਲਾਂ ਜਦੋਂ ਇਹ ਨਵਾਂ ਜੌਨ ਡੀਅਰ ਟਰੈਕਟਰ ਬੰਦ ਬਾਡੀ ਵਾਲਾ ਲੈਣ ਗਏ ਤਾਂ ਉੱਥੇ ਇਸ ਦੀ ਮੁਲਾਕਾਤ ਪ੍ਰਭ ਨਾਂ ਦੇ ਨੌਜਵਾਨ ਦੇ ਨਾਲ ਹੋਈ, ਜੋ ਕਿ ਬਾਅਦ ਦੇ ਵਿੱਚ ਇਸ ਕੁੜੀ ਦੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਸੰਪਰਕ ਕਰਦਾ ਹੈ ਤੇ ਜਿਸ ਤੋਂ ਬਾਅਦ ਦੋਵਾਂ ਦੇ ਪਰਿਵਾਰ ਵੀ ਇੱਕ ਦੂਜੇ ਨੂੰ ਮਿਲਦੇ ਨੇ ਤੇ ਦੋਵਾਂ ਦਾ ਵਿਆਹ ਕਰਨ ਦੀ, ਦੋਵਾਂ ਦਾ ਮੰਗਣਾ ਕਰਨ ਦੀ ਜੋ ਯੋਜਨਾਵਾਂ ਬਣਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸੀ ਸੰਬੰਧ ਵੀ ਬਣੇ, ਜਿਸ ਦੀਆਂ ਕਿ ਹੁਣ ਚੈਟਸ ਤੇ ਵੀਡੀਓ ਵੀ ਵਾਇਰਲ ਹੋਈਆਂ ਨੇ। ਇਸ ਕੁੜੀ ਨੇ ਅੱਜ ਸੋਸ਼ਲ ਮੀਡੀਆ ਤੇ ਕੁਝ ਨਿੱਜੀ ਨਿਊਜ਼ ਚੈਨਲ ਨੂੰ ਇੰਟਰਵਿਊ ਦੇ ਵਿੱਚ ਵੱਡੇ ਖੁਲਾਸੇ ਕੀਤੇ, ਜਿਸ ਦੇ ਵਿੱਚ ਦੱਸਿਆ ਕਿ ਕਿਸ ਤਰ੍ਹਾਂ ਉਸ ਦੇ ਵਿਸ਼ਵਾਸ ਨੂੰ ਤੋੜਿਆ ਗਿਆ ਉਸ ਸ਼ਖਸ ਵੱਲੋਂ ਜਿਸ ਨੂੰ ਉਸ ਨੇ ਆਪਣਾ ਜੀਵਨ ਸਾਥੀ ਮੰਨਿਆ ਸੀ ਤੇ ਜਿਸ ਦੇ ਨਾਲ ਮਾਪਿਆਂ ਨੇ ਉਸ ਦੇ ਵਿਆਹ ਕਰਨ ਦੀਆਂ ਤਿਆਰੀਆਂ ਤੱਕ ਕੀਤੀਆਂ ਸਨ। ਤੇ ਉੱਥੇ ਹੀ ਇਸ ਕੁੜੀ ਨੇ ਅਜਿਹੇ ਹੋਰ ਵੀ ਹੈਰਾਨੀਜਨਕ ਸੱਚ ਵੀ ਦੱਸੇ ਤੇ ਉੱਥੇ ਹੀ ਇਹ ਸੱਚ ਹੋਰ ਕੁੜੀਆਂ ਦੇ ਲਈ, ਹੋਰ ਬੱਚਿਆਂ ਦੇ ਲਈ ਵੀ ਬੇਹੱਦ ਜਾਣਨੇ ਜ਼ਰੂਰੀ ਨੇ, ਤਾਂ ਕਿ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਕਦੇ ਇਸ ਤਰ੍ਹਾਂ ਦੀ ਮੁਸ਼ਕਲ, ਇਸ ਤਰ੍ਹਾਂ ਦੀ ਨਮੋਸ਼ੀ, ਇਸ ਤਰ੍ਹਾਂ ਦੀ ਬਦਨਾਮੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਸ ਘਟਨਾ ਤੋਂ ਬਾਅਦ ਇਹ ਕੁੜੀ, ਇਸ ਦੇ ਪਿਤਾ ਕਾਫੀ ਜ਼ਿਆਦਾ ਸਦਮੇ ਦੇ ਵਿੱਚ ਹਨ। ਇਸ ਦੇ ਬਾਰੇ ਵੀ ਇਹਨਾਂ ਨੇ ਆਪ ਹੀ ਦੱਸਿਆ ਹੈ। ਲਗਾਤਾਰ ਉਸ ਮੁੰਡੇ ਵੱਲੋਂ, ਉਸਦੇ ਸਾਥੀਆਂ ਵੱਲੋਂ ਇਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਕੁੜੀ ਨੂੰ ਨਸ਼ੀਲਾ ਪਦਾਰਥ ਕੋਲਡ ਡਰਿੰਕ ਦੇ ਵਿੱਚ ਪਾ ਕੇ ਪਿਲਾਇਆ ਗਿਆ, ਜਿਸ ਤੋਂ ਬਾਅਦ ਇਸ ਦੇ ਨਾਲ ਗਲਤ ਹੋਇਆ। ਇਹ ਗੱਲ, ਇਹ ਦੋਸ਼ ਇਸ ਕੁੜੀ ਦੇ ਨਹੀਂ, ਬਲਕਿ ਉਹ ਮੁੰਡੇ ਪ੍ਰਭ, ਜੋ ਕਿ ਇਸ ਦਾ ਮੰਗੇਤਰ ਸੀ, ਉਸ ਦੇ ਦੋਸਤ ਵੱਲੋਂ ਖੁਦ ਚੈਟ ਦੇ ਵਿੱਚ ਇਹ ਗੱਲ ਮੰਨੀ ਗਈ, ਜਿਸ ਤੋਂ ਬਾਅਦ ਅੱਜ ਇਹ ਕੁੜੀ ਨੇ ਵੀ ਸਾਫ਼ ਤੌਰ ਤੇ ਕਹਿ ਦਿੱਤਾ।
ਬਿਨਾਂ ਇਸ ਤਰ੍ਹਾਂ ਦੀ ਕੋਈ ਵੀ ਉਸ ਨੇ ਸਫਾਈ ਦਿੱਤਿਆਂ ਕਿ ਇਹ ਵੀਡੀਓਜ਼ ਤਾਂ ਏ ਆਈ ਦੇ ਨਾਲ ਬਣਾਈਆਂ ਹੋਈਆਂ ਨੇ ਜਾਂ ਫਿਰ ਇਹ ਵੀਡੀਓਜ਼ ਉਸ ਦੀਆਂ ਨਹੀਂ ਹਨ, ਉਸ ਦਾ ਚਿਹਰਾ ਲਗਾਇਆ ਗਿਆ ਹੈ, ਇਸ ਤਰ੍ਹਾਂ ਦਾ ਇਸ ਕੁੜੀ ਨੇ ਕੁਝ ਵੀ ਨਹੀਂ ਕਿਹਾ। ਉਸ ਨੇ ਸੱਚ ਤੇ ਸਪਸ਼ਟ ਕਿਹਾ ਕਿ ਹਾਂ, ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਉਸ ਦੀਆਂ ਹੀ ਹਨ। ਨਾਲ ਹੀ ਇਸ ਕੁੜੀ ਨੇ ਇਹ ਵੀ ਕਿਹਾ ਕਿ ਇਸ ਜੋ ਗਲਤ ਵੀਡੀਓ ਵਾਇਰਲ ਹੋਈ ਹੈ ਉਸ ਦੇ ਨਾਲ ਉਹ ਜੋ ਨੌਜਵਾਨ ਹੈ ਉਹ ਪ੍ਰਭ ਹੈ, ਕਿਉਂਕਿ ਉਸ ਤੇ ਹੁਣ ਇਹ ਵੀ ਦੋਸ਼ ਲਗਾਏ ਜਾ ਰਹੇ ਹਨ ਕਿ ਉਹ ਵੀਡੀਓ ਦੇ ਵਿੱਚ ਉਸ ਦੇ ਨਾਲ ਪ੍ਰਭ ਨਹੀਂ ਹੈ। ਤੇ ਨਾਲ ਹੀ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆਇਆ ਕਿ ਮਹਿਲਾ ਕਮਿਸ਼ਨ ਨੇ ਹੁਣ ਇਸ ਮਾਮਲੇ ਦਾ ਸੋ ਮੋਟੋ ਲਿਆ ਹੈ ਅਤੇ ਪੁਲਿਸ ਨੂੰ ਆਦੇਸ਼ ਦਿੱਤੇ ਹਨ ਕਿ ਜਲਦ ਤੋਂ ਜਲਦ ਉਸ ਨੌਜਵਾਨ ਅਤੇ ਹੋਰ ਦੋਸ਼ੀਆਂ ਦੇ ਖਿਲਾਫ ਬਣਦੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਪਰਚਾ ਦਰਜ ਕਰਵਾ ਕੇ ਮਹਿਲਾ ਕਮਿਸ਼ਨ ਨੂੰ ਰਿਪੋਰਟ ਦਿੱਤੀ ਜਾਵੇ। ਕਿਉਂਕਿ ਉੱਥੇ ਹੀ ਇਹ ਕੁੜੀ ਨੇ ਅੱਜ ਇੰਟਰਵਿਊ ਦੇ ਵਿੱਚ ਵੀ ਭਰੇ ਮਨ ਦੇ ਨਾਲ ਕਿਹਾ ਸੀ ਕਿ ਪੁਲਿਸ ਉਹਨਾਂ ਦੀ ਬਿਲਕੁਲ ਵੀ ਮਦਦ ਨਹੀਂ ਕਰ ਰਹੀ, ਉਹਨਾਂ ਨੂੰ ਸਿਰਫ ਤੇ ਸਿਰਫ ਲੋਕਾਂ ਤੋਂ, ਸੋਸ਼ਲ ਮੀਡੀਆ ਤੋਂ ਹੀ ਉਮੀਦ ਹੈ ਕਿ ਉਹਨਾਂ ਨੂੰ ਇਨਸਾਫ ਮਿਲੇਗਾ। ਜਿਸ ਤੋਂ ਬਾਅਦ ਮਹਿਲਾ ਕਮਿਸ਼ਨ ਨੇ, ਮੈਡਮ ਗਿੱਲ ਨੇ ਇਸ ਗੱਲ ਦਾ ਸੋ ਮੋਟੋ ਲਿਆ ਹੈ ਤੇ ਸਖਤ ਕਾਰਵਾਈ ਦੇ ਆਦੇਸ਼ ਹੁਣ ਪੁਲਿਸ ਨੂੰ ਦੇ ਦਿੱਤੇ ਹਨ। ਇਹਨਾਂ ਸਖਤ ਆਦੇਸ਼ਾਂ ਦੇ ਵਿੱਚ ਜਿੱਥੇ ਸੰਬੰਧਿਤ ਥਾਣੇ ਨੂੰ ਕਿਹਾ ਗਿਆ ਹੈ ਕਿ ਇਸ ਕੁੜੀ ਦੀ ਜੋ ਦੋਸ਼ ਹਨ ਇਨ ਮਿਨ ਉਸ ਦੀ ਰਿਪੋਰਟ ਦਰਜ ਕੀਤੀ ਜਾਵੇ, ਉਸ ਤੋਂ ਬਾਅਦ ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਜਾਵੇ। ਇੱਥੇ ਹੀ ਨਹੀਂ, ਜੋ ਕਾਰਵਾਈ ਕੀਤੀ ਜਾਂਦੀ ਹੈ, ਉਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਦਾ ਜੋ ਦੋਸ਼ ਦੱਸਿਆ ਜਾਂਦਾ ਹੈ, ਦੋਸਤ ਦੱਸਿਆ ਜਾਂਦਾ ਹੈ, ਜਿਸ ਨੇ ਕਿ ਉਹ ਚੈਟ ਦੇ ਵਿੱਚ ਵੀਡੀਓ ਅੱਗੇ ਆਪਣੇ ਨਿਊਜ਼ੀਲੈਂਡ ਦੇ ਵਿੱਚ ਕਿਸੇ ਰਿਸ਼ਤੇਦਾਰ ਨੂੰ ਭੇਜੀਆਂ, ਜਿੱਥੋਂ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਉਸ ਦੋਸਤ ਤੇ ਤੇ ਹੋਰ ਜਿੰਨੇ ਵੀ ਦੋਸ਼ੀ ਨੇ ਇਸ ਮਾਮਲੇ ਦੇ ਵਿੱਚ, ਇਸ ਕੁੜੀ ਦੀ ਜ਼ਿੰਦਗੀ ਬਰਬਾਦ ਕਰਨ ਦੇ ਵਿੱਚ, ਉਹਨਾਂ ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਤੇ ਉੱਥੇ ਹੀ ਇਹ ਮਾਮਲਾ ਅੱਜ ਦੇ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਦੇ ਲਈ ਵੀ ਦੇ ਗਿਆ ਹੈ ਕਿ ਕਦੇ ਵੀ ਕਿਸੇ ਤੇ ਇੰਨਾ ਵਿਸ਼ਵਾਸ ਨਾ ਕਰੋ। ਬੇਸ਼ੱਕ ਤੁਹਾਡੀ ਅੰਗੇਜਮੈਂਟ, ਤੁਹਾਡਾ ਮੰਗਣਾ ਤੱਕ ਹੋ ਗਿਆ ਹੈ, ਜਦੋਂ ਤੱਕ ਵਿਆਹ ਦੇ ਬੰਧਨ ਦੇ ਵਿੱਚ ਨਹੀਂ ਬੱਝ ਜਾਂਦੇ, ਕੋਈ ਵੀ ਇਸ ਤਰ੍ਹਾਂ ਦਾ ਗਲਤ ਸਟੈਪ ਨਾ ਪੱਟਿਆ ਜਾਵੇ। ਤੇ ਨਾਲ ਹੀ ਮਾਪਿਆਂ ਨੂੰ ਵੀ ਕਿਤੇ ਨਾ ਕਿਤੇ ਇਸ ਮਾਮਲੇ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ ਕਿ ਬੇਸ਼ੱਕ ਬੱਚੇ ਵੱਡੇ ਹੋ ਗਏ ਨੇ, ਪਰ ਫਿਰ ਵੀ ਉਹਨਾਂ ਦਾ ਮਾਰਗਦਰਸ਼ਨ ਕਰਨ ਦੀ, ਉਹਨਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹਮੇਸ਼ਾ ਹੀ ਪੈਂਦੀ ਹੈ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਤੇ ਉਸ ਨੌਜਵਾਨ ਤੇ ਤੁਹਾਨੂੰ ਕੀ ਲੱਗਦਾ ਹੈ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਬੇਸ਼ੱਕ ਉਹ ਨੌਜਵਾਨ ਲਾਈਵ ਆ ਕੇ ਆਪਣੀਆਂ ਸਫਾਈਆਂ ਦੇ ਰਿਹਾ ਹੈ ਕਿ ਉਸ ਦਾ ਕਸੂਰ ਨਹੀਂ ਹੈ, ਇਸ ਕੁੜੀ ਦੀ ਕਿਸੇ ਹੋਰ ਨੌਜਵਾਨ ਦੇ ਨਾਲ ਗੱਲਬਾਤ ਸੀ, ਇਸ ਨੂੰ ਚੀਟ ਕਰ ਰਹੀ ਸੀ, ਪਰ ਇਸ ਦੀਆਂ ਚੈਟਸ ਤੋਂ ਤੇ ਇਸ ਦੇ ਦੋਸਤ ਵੱਲੋਂ ਕਬੂਲਨਾਮੇ ਦੇ ਵਿੱਚ ਸਾਫ਼ ਤੌਰ ਤੇ ਝਲਕ ਰਿਹਾ ਹੈ ਕਿ ਇਹ ਨੌਜਵਾਨ ਕਿਸ ਤਰ੍ਹਾਂ ਉਸ ਕੁੜੀ ਨੂੰ ਤੰਗ ਪਰੇਸ਼ਾਨ ਤੇ ਬਲੈਕਮੇਲ ਕਰ ਰਿਹਾ ਸੀ। ਇਹ ਗੱਲ ਹੁਣ ਕਿਤੇ ਵੀ ਲੁਕੀ ਨਹੀਂ ਜਾਪਦੀ। ਸੋ ਕੀ ਕਹਿਣਾ ਤੁਹਾਡਾ ਇਸ ਬਾਰੇ, ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਤੇ ਹੁਣ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।